ਅੱਜ ਦੇ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਉਸ ਹਾਲਾਤਾਂ ਨੂੰ ਦੇਖਦੇ ਹੋਏ ਸਾਡੇ ਨਾਲ ਅੱਜ ਗਿਆਨੀ ਬੂਟਾ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਠੀਕ ਠਾਕ ਹੋ?
ਭਾਜੀ, ਕਿਵੇਂ ਦੇਖਦੇ ਹੋ ਪੰਦਰਾਂ ਪੰਦਰਾਂ ਗਨਮੈਨ, ਵੱਡੇ ਵੱਡੇ ਪੁਲਿਸ ਦੇ ਅਧਿਕਾਰੀ, ਉਹਨਾਂ ਦੇ ਹੁੰਦੇ ਹੋਏ ਇੱਕ Shive sena ਜਿਹੜਾ ਕਿ ਸੂਰੀ, ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਕਿਵੇਂ ਦੇਖਦੇ ਹੋ?
ਸਭ ਤੋਂ ਵੱਡੀ ਤਾਂ ਇਹ ਪੁਲਿਸ ਦੀ ਬੇਵਕੂਫੀ ਹੈ। ਤੁਹਾਨੂੰ ਸਿਕਿਉਰਿਟੀ ਵਾਸਤੇ ਲਾਇਆ, ਤੁਸੀਂ ਕਾਸ ਵਾਸਤੇ ਖੜ੍ਹੇ ਹੋ, ਠੀਕ ਹੈ। ਪੰਦਰਾਂ ਗਨਮੈਨਾਂ ਦੇ ਵਿਚਾਲੇ ਬੰਦਾ ਮਾਰਿਆ ਜਾਂਦਾ, ਠੀਕ ਹੈ, ਤੇ ਫਿਰ ਮੌਜੂਦਾ ਸਰਕਾਰ ਤੇ ਸਵਾਲ ਉੱਠਦਾ, ਠੀਕ ਹੈ, ਵੀ ਤੁਸੀਂ ਇਹ ਕਿਤੇ ਨਾ ਕਿਤੇ ਬਹੁਤ ਵੱਡੀ ਬੇਵਕੂਫੀ ਕੀਤੀ, ਗਲਤ ਗਲਤੀ ਕੀਤੀ ਹੈ, ਠੀਕ ਹੈ। ਕਿਵੇਂ ਬੰਦਾ ਮਰ ਗਿਆ ਪੰਦਰਾਂ ਗਨਮੈਨਾਂ ਦੇ ਵਿਚਾਲੇ, ਇੱਕ ਜਵਾਬੀ ਫਾਇਰ ਵੀ ਨਹੀਂ ਹੋਇਆ ਉਹਨਾਂ ਪੰਦਰਾਂ ਗਨਮੈਨਾਂ ਦੇ ਕੋਲੋਂ। ਬਹੁਤ ਵੱਡੀ ਗਲਤੀ ਹੈ, ਬਹੁਤ ਵੱਡੀ ਬੇਵਕੂਫੀ ਹੈ।
ਅੰਮ੍ਰਿਤਪਾਲ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ ਕਿ ਸੰਨੀ ਵੱਲ ਜੇ ਕੋਈ ਦੇਖੇਗਾ ਤੇ ਉਹਦੇ ਵਾਸਤੇ ਆਪਾਂ ਕਾਰਵਾਈ ਕਰਾਂਗੇ, ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਮੈਂ ਪਹਿਲੇ ਹੀ ਕਹਿ ਦਿੱਤਾ ਵੀ ਅੰਮ੍ਰਿਤਪਾਲ ਦੇ ਵਿੱਚੋਂ ਸੰਤ ਜਰਨੈਲ ਸਿੰਘ ਨੂੰ ਬੀਜੇਪੀ ਨੇ ਜਾਂ ਏਜੰਸੀਆਂ ਨੇ ਪੈਦਾ ਕਰ ਦਿੱਤਾ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ, ਠੀਕ ਹੈ। ਜਦੋਂ ਤੁਸੀਂ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਆਪਣੇ ਆਪ ਸਟੇਟਮੈਂਟਾਂ ਦੇ ਰਹੇ ਹੋ, ਨੌਜਵਾਨਾਂ ਨੂੰ ਉਭਾਰ ਰਹੇ ਹੋ ਕਿ ਜੇ ਉਹਦੇ ਵੱਲ ਕੋਈ ਦੇਖੂਗਾ ਜਾਂ ਕਹਿ ਲਈਏ ਉਹਦੇ ਪਰਿਵਾਰ ਦੀ ਅਸੀਂ ਕੇਅਰ ਕਰਾਂਗੇ, ਠੀਕ ਹੈ, ਇਹ ਸਭ ਕੁਛ ਨਾ ਕਹਿ ਲਈਏ ਪੰਜਾਬ ਨੂੰ ਅੱਗ ਲਾਉਣ ਵਾਸਤੇ, ਲਾਂਬੂ ਲਾਉਣ ਵਾਸਤੇ ਬਿਆਨਬਾਜ਼ੀ ਹੋ ਰਹੀ ਹੈ।
ਇੱਕ ਅਮਿਤ ਅਰੋੜਾ ਜਿਹੜਾ ਕਿ ਬੜੇ ਵਿਵਾਦਾਂ ਦੇ ਵਿੱਚ ਰਹਿੰਦਾ ਹੈ, ਉਹਨੂੰ ਇੱਕ ਬੁਲਟ ਪ੍ਰੂਫ ਜੈਕਟ ਵੀ ਦਿੱਤੀ ਜਾਂਦੀ ਹੈ, ਸਿਕਿਉਰਿਟੀ ਦੀ ਜਿਹੜੀ ਗਿਣਤੀ ਵੀ ਵਧਾਈ ਜਾਂਦੀ ਹੈ, ਕਿਵੇਂ ਦੇਖਦੇ ਹੋ?
ਦੇਖੋ, ਜਿਸ ਬੰਦੇ ਨੇ ਮਾਰਨਾ ਸਿਰ 'ਚ ਗੋਲੀ ਮਾਰੂਗਾ ਜੀ, ਉਹ ਬੁਲਟ ਪ੍ਰੂਫ ਜਾਕਟ ਕੀ ਕਰੂਗੀ, ਠੀਕ ਹੈ। ਸਭ ਤੋਂ ਪਹਿਲਾਂ ਮੈਂ ਪਹਿਲਾਂ ਵੀ ਗੱਲ ਕਹੀ ਹੈ ਵੀ ਜਿਹੜੇ ਗਨਮੈਨ ਨਾਲ ਉਹ ਕਾਸ ਵਾਸਤੇ ਲਾਏ ਨੇ, ਉਹ ਖਿਡੌਣੇ ਆ ਉਹਨਾਂ ਕੋਲੇ, ਦੋ ਦੋ ਤਿੰਨ ਤਿੰਨ ਲੱਖ ਦਾ ਅਸਲਾ ਚੱਕੀ ਫਿਰਦੇ ਨੇ, ਇੱਕ ਅੱਧੇ ਨੂੰ ਤਾਂ ਮਾਰਨਾ ਚਾਹੀਦਾ ਸੀਗਾ। ਹਾਲਾਂਕਿ ਜਿਹੜਾ ਸੂਰੀ ਦਾ ਕਤਲ ਹੋਇਆ, ਇਹ ਆਪਾਂ ਇਹ ਸੁਣਦੇ ਸੀ ਕਿ ਵੀ ਉਹ ਸਿੱਖ ਕੌਮ ਦੇ ਖਿਲਾਫ ਜ਼ਹਿਰ ਉਗਲਦਾ ਸੀ, ਹੈ ਨਾ, ਇਹ ਸਭ ਨੂੰ ਪਤਾ ਹੈ। ਪਰ ਕਿਤੇ ਨਾ ਕਿਤੇ ਜੇ ਉਹਨੂੰ ਤੁਸੀਂ ਸਿਕਿਉਰਿਟੀ ਦਿੱਤੀ ਹੋਈ ਹੈ, ਉੱਥੇ ਉਹਦੀ ਕੇਅਰ ਕਰਨੀ ਸੀਗੀ, ਕਿੱਦਾਂ ਬੰਦਾ ਮਰ ਗਿਆ?
ਪੰਜਾਬ ਪੁਲਿਸ ਵੱਲੋਂ ਇੱਕ ਵੱਡਾ ਕਦਮ ਵੀ ਚੁੱਕਿਆ ਜਾਊਗਾ, ਵੀਆਈਪੀ ਦੀ ਸਿਕਿਉਰਿਟੀ ਵੀ ਵਧਾਈ ਜਾਊਗੀ, ਕਿਵੇਂ ਦੇਖਦੇ ਹੋ?
ਭਾਜੀ, ਸਿਕਿਉਰਿਟੀ ਵਧਾਉਣ ਦਾ ਫਾਇਦਾ ਫੇਰ ਹੈ ਜੇ ਸਿਕਿਉਰਿਟੀ ਐਕਸ਼ਨ ਲਓਗੇ। ਜਦੋਂ ਤੁਸੀਂ ਨਾਲ ਭਾਵੇਂ ਹਜ਼ਾਰ ਬੰਦਾ ਤੋਰ ਦਿਓ, ਜਦੋਂ ਬੰਦੇ ਨੇ ਜਵਾਬੀ ਫਾਇਰ ਹੀ ਨਹੀਂ ਕਰਨਾ। ਮੈਂ ਇੱਥੇ ਖੜ੍ਹਾ, ਮੇਰੇ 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 'ਤੇ ਦਸ ਬੰਦੇ ਹਮਲਾ ਕਰਨ ਆ ਕੇ, ਇੱਕ ਬੰਦਾ ਥੱਪੜ ਮਾਰ ਕੇ ਦਿਖਾਵੇ ਮੈਂ ਕਿਹੜੇ ਐਕਸ਼ਨ ਵਿੱਚ ਆਉਣਾ, ਕਿਹੜੇ ਐਕਸ਼ਨ ਵਿੱਚ ਆਉਣਾ, ਠੀਕ ਹੈ। ਉਹ ਕਾਸ ਵਾਸਤੇ ਬੰਦੇ ਨਾਲ ਹੈ, ਇੱਕ ਜਵਾਬੀ ਫਾਇਰ ਵੀ ਨਹੀਂ ਕੀਤਾ। ਗੌਰਮੈਂਟ ਜਿਹੜੀਆਂ ਹੁਣ ਜਿਹੜੀਆਂ ਪਾਲਿਸੀਆਂ ਖੇਡੂਗੀ ਨਾ, ਸਿਕਿਉਰਿਟੀ ਵਧਾਈ ਜਾਊਗੀ, ਬਰੂਟ ਬੁਲਟ ਪ੍ਰੂਫ ਗੱਡੀਆਂ ਦੇਣ ਨੂੰ ਵੀ ਕਹਿ ਦੋਗੇ, ਜਾਕਟਾਂ ਦੇਣ ਨੂੰ ਵੀ ਕਹਿ ਦਿਓ, ਜਿਵੇਂ ਸੂਰੀ ਸਾਹਿਬ ਦਿੱਤੀ ਹੈ। ਜਦੋਂ ਉਹਨਾਂ ਬੰਦੇ ਨੇ ਕੁਛ ਕਰਨਾ ਹੀ ਨਹੀਂ ਹੈ, ਫਿਰ ਤੁਸੀਂ ਕੀ ਕੀ ਕਰ ਸਕਦੇ ਹੋ ਉਸ ਗੱਲ ਨੂੰ?
ਕੁਝ ਸਮਾਂ ਪਹਿਲਾਂ ਇੱਕ ਸਿੱਖ ਨੌਜਵਾਨਾਂ ਵੱਲੋਂ ਇੱਕ ਪਿੰਡ ਦੇ ਵਿੱਚ ਮੰਦਰ ਮੰਦਰ ਬਣਾਇਆ ਜਾਂਦਾ ਹੈ। ਉਹੀ ਨੌਜਵਾਨ ਜਦ ਸੂਰੀ ਦੀ ਜਦ ਦੇਹ ਘਰ ਆਉਂਦੀ ਹੈ, ਉਹਦੇ ਦਰਸ਼ਨ ਕਰਨ ਵਾਸਤੇ ਆਉਂਦਾ ਹੈ, ਤਾਂ ਉਹਨੂੰ ਪ੍ਰਸ਼ਾਸਨ ਵੱਲੋਂ ਅੱਗੇ ਨਹੀਂ ਜਾਣ ਦਿੱਤਾ ਜਾਂਦਾ, ਕਿਵੇਂ ਦੇਖਦੇ ਹੋ?
ਦੇਖੋ, ਪ੍ਰਸ਼ਾਸਨ ਕਿਤੇ ਨਾ ਕਿਤੇ ਜੀ ਯੋਗਦਾਨ ਪਾ ਰਿਹਾ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ। ਇੱਕ ਭਾਈਚਾਰਕ ਸਾਂਝ ਹੈਗੀ ਆ, ਜੇ ਉਹ ਬੰਦਾ ਅਫਸੋਸ ਕਰਨ ਵਾਸਤੇ ਜਾ ਰਿਹਾ ਸੀ, ਠੀਕ ਹੈ ਨਾ, ਉਹ ਪਰਿਵਾਰ ਦੇ ਨਾਲ ਹਮਦਰਦੀ ਜਤਾਉਣ, ਉਹਨੂੰ ਜਾਣ ਦੇਣਾ ਚਾਹੀਦਾ ਸੀਗਾ। ਜਾਣੀ ਕਿ ਪੁਲਿਸ ਵੀ ਕਿਤੇ ਨਾ ਕਿਤੇ ਲਾਂਬੂ ਲਾ ਰਹੀ ਹੈ, ਬਲਦੀ ਤੇ ਤੇਲ ਪਾ ਰਹੀ ਹੈ ਵੀ ਮਾਹੌਲ ਭੜਕੇ। ਪਹਿਲਾਂ ਇਹਨਾਂ ਨੇ ਜਿਹੜਾ ਮਾਹੌਲ ਬਣਾਇਆ ਸੀ ਹੋਰ ਤਰੀਕੇ ਨਾਲ, ਹੁਣ ਹਿੰਦੂ ਵਰਸਸ ਸਿੱਖ ਬਣਾ ਕੇ ਰੱਖ ਦਿੱਤਾ ਵੀ ਜਿਹੜਾ ਚੁਰਾਸੀ ਵਾਲਾ ਮਾਹੌਲ ਸੀ ਉਹ ਸਿਰਜਿਆ ਜਾਵੇ ਦੁਬਾਰਾ। ਇਹ ਕਿਤੇ ਨਾ ਕਿਤੇ ਪੁਲਿਸ ਵੀ ਇਨਵੋਲਵ ਹੈਗੀ ਆ ਵਿੱਚ।
ਕੀ ਤੁਹਾਨੂੰ ਲੱਗਦਾ ਕਿ ਚੁਰਾਸੀ ਦਾ ਜਿਹੜਾ ਮਾਹੌਲ ਪੰਜਾਬ ਦੇ ਵਿੱਚ ਦੁਬਾਰਾ ਆ ਸਕਦਾ ਹੈ?
ਭਾਜੀ ਆਊਗਾ ਕਦੋਂ? ਆ ਗਿਆ। ਜਦੋਂ ਅਠੱਤਰ ਦਾ ਸਾਕਾ ਵਾਪਰਿਆ ਸੀ, ਕਾਂਡ ਵਾਪਰਿਆ ਸੀ, ਸੰਤ ਜਰਨੈਲ ਸਿੰਘ ਉਸ ਵਕਤ ਹੈਗੇ ਸੀ, ਉਹਨਾਂ ਨੇ ਪੰਗਾ ਲਿਆ ਸੀ ਨਿਰੰਕਾਰੀਆਂ ਨਾਲ ਜਾ ਕੇ। ਉਹ ਉਹ ਬੰਦੇ ਕਿਹਨੇ ਮਾਰੇ ਸੀ? ਨਿਰੰਕਾਰੀਆਂ ਤਾਂ ਮਾਰੇ ਨਹੀਂ ਸੀ, ਪੁਲਿਸ ਨੇ ਮਾਰੇ ਸੀਗੇ ਤੇ ਮਰਦੇ ਨਿਰੰਕਾਰੀਆਂ ਦੇ ਮਾਰ, ਜਾਣੀ ਕਿ ਪੰਗਾ ਲਿਆ, ਉੱਥੋਂ ਚੁਰਾਸੀ ਸ਼ੁਰੂ ਹੁੰਦੀ ਹੈ। ਉਹਤੋਂ ਬਾਅਦ ਹਾਲਾਤ ਕੀ ਤੁਹਾਨੂੰ ਪਤਾ ਹੀ ਹੈ ਚੰਗੀ ਤਰ੍ਹਾਂ। ਇਹ ਮੇਰੇ ਕਹਿਣ ਦੀ ਗੱਲ ਨਹੀਂ, ਪੰਜਾਬ ਦੇ ਉਹ ਲੋਕ ਹਲੇ ਵੀ ਜਿੰਦਾ ਬੈਠੇ ਆ ਭਾਜੀ, ਪੈਂਤੀ ਸਾਲ ਤਾਂ ਹੋਏ ਆ, ਸਾਡੇ ਬਜ਼ੁਰਗ ਬੈਠੇ ਆ, ਕੀ ਕੁਛ ਹੋਇਆ ਸੀ ਉਦੋਂ। ਜਾਣੀ ਕਿ ਮਾਹੌਲ ਸਿਰ ਦਿੱਤਾ, ਤਕਰੀਬਨ ਉਹ ਦਿਨ ਨੇੜੇ ਨੇ, ਆਉਣਗੇ ਪੱਕਾ।
ਜੇ ਪੰਜਾਬ ਦੀ ਅਸੀਂ ਗੱਲਬਾਤ ਕਰੀਏ ਤਾਂ ਕੋਈ ਵੀ ਵਾਰਦਾਤ ਹੁੰਦੀ ਹੈ, ਕਿਉਂ ਅੰਮ੍ਰਿਤਪਾਲ ਸਿੰਘ ਦਾ ਕਿਉਂ ਹੀ ਨਾਂ ਲਿੱਤਾ ਜਾਂਦਾ ਹੈ?
ਅੰਮ੍ਰਿਤਪਾਲ ਬਹੁਤ ਗਰਮ ਗਰਮ ਬਿਆਨ ਦੇ ਰਿਹਾ, ਯੂਥ ਨੂੰ ਗੁੰਮਰਾਹ ਕਰ ਰਿਹਾ। ਹੁਣ ਜਦੋਂ ਉਹ ਕਹਿੰਦਾ ਜਿਹੜਾ ਵੀ ਜਿਹਨੇ ਸੂਰੀ ਦਾ ਕਤਲ ਕੀਤਾ ਉਹਦੇ ਪਰਿਵਾਰ ਦੀ ਕੇਅਰ ਕਰਾਂਗੇ, ਇਹ ਮਤਲਬ ਇਹ ਹੈ, ਇਹ ਬਿਆਨਬਾਜ਼ੀ ਇੱਧਰ ਜਾ ਰਹੀ ਹੈ ਵੀ ਹੋਰ ਨੌਜਵਾਨ ਜਿਹੜੇ ਉੱਠਣ, ਹੋਰਾਂ ਦਾ ਵੀ ਕਤਲ ਕਰਨ। ਜਿਵੇਂ ਹੁਣ ਉਧਰ ਸੂਰੀ ਦੇ ਬੇਟੇ ਨੇ ਕਹਿਤਾ ਜਾਂ ਕਿਸੇ ਹੋਰ ਨੇ ਕਹਿਤਾ ਵੀ ਸਿੱਖਾਂ ਨੂੰ ਬਾਹਰ ਕੱਢ ਕੱਢ ਮਾਰਾਂਗੇ, ਉਹ ਉਹ ਉਹਨੇ ਮਾਫੀ ਮੰਗ ਲਈ, ਬਾਅਦ ਦੇ ਵਿੱਚ ਕੰਟਰੋਲ ਹੋ ਗਿਆ। ਹੁਣ ਜਦੋਂ ਕੋਈ ਸਾਡਾ ਬੰਦਾ ਕਹੂਗਾ ਅਸੀਂ ਕੱਢ ਕੱਢ ਮਾਰਾਂਗੇ, ਫਿਰ ਮਾਹੌਲ ਖਰਾਬ ਹੀ ਹੋਣਾ। ਇਹ ਅੰਮ੍ਰਿਤਪਾਲ ਦੀ ਬਿਆਨਬਾਜ਼ੀ ਤੋਂ ਸਾਰਾ ਕੁਝ ਸਾਹਮਣੇ ਆ ਰਿਹਾ।
ਕੀ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਬਣਨਾ ਚਾਹੀਦਾ ਹੈ?
ਖਾਲਿਸਤਾਨ ਨਾਂ ਦੀ ਕੋਈ ਚੀਜ਼ ਨਹੀਂ ਬਣਨੀ। ਇੱਥੇ ਸਿਮਰਨਜੀਤ ਮਾਨ ਪੈਸੇ ਇਕੱਠੇ ਕਰੀ ਜਾਂਦਾ, ਉਧਰ ਪੰਨੂ ਕਰੀ ਜਾਂਦਾ। ਨਾ ਹਿੰਦੂ ਰਾਸ਼ਟਰ ਬਣੇ ਇੱਥੇ, ਨਾ ਖਾਲਿਸਤਾਨ ਬਣੇ। ਇੱਥੇ ਜਿਹੜੀ ਭਾਈਚਾਰਕ ਸਾਂਝ ਆ ਸਾਰੇ ਧਰਮਾਂ ਦੀ ਨਿਭ ਰਹੀ ਹੈ, ਬੜੀ ਸ਼ਾਂਤੀ ਨਾਲ ਜੀ ਰਹੇ ਨੇ। ਇਹ ਘੜਾਮ ਚੌਧਰੀ ਚਾਰ ਸਪੇਰੇ ਹੁੰਦੇ ਆ, ਭਾਵੇਂ ਹਿੰਦੂ ਕਮਿਊਨਿਟੀ ਵਿੱਚ ਲਾ ਲਓ, ਭਾਵੇਂ ਸਿੱਖ ਕਮਿਊਨਿਟੀ ਵਿੱਚ ਲਾ ਲਓ। ਇਹ ਮਾਹੌਲ ਖਰਾਬ ਕਰਕੇ ਪੈਸੇ ਇਕੱਠੇ ਕਰਨ ਵਾਲੇ ਲੋਕ ਹੁੰਦੇ ਆ ਇਹ।
ਜੇ Shive sena ਦੀ ਗੱਲ ਕਰੀਏ ਤਾਂ ਸੂਰੀ ਦੇ ਪਰਿਵਾਰ ਵੱਲੋਂ ਵੀ ਆਖਿਆ ਜਾਂਦਾ ਹੈ ਕਿ ਸ਼ਹੀਦੀ ਦਾ ਦਰਜਾ ਦੇਣਾ ਚਾਹੀਦਾ ਹੈ ਸੂਰੀ ਨੂੰ, ਕੀ ਠੀਕ ਸਮਝਦੇ ਹੋ?
ਦੇਖੋ, ਉਹਨਾਂ ਦਾ ਰਾਈਟ ਹੈ ਭਾਜੀ। ਜੇ ਹੁਣ ਸਾਡੀ ਕੌਮ ਦੇ ਵਿੱਚ ਕੋਈ ਇੱਦਾਂ ਮੌਤ ਆਉਂਦੀ, ਅਸੀਂ ਵੀ ਕਹਿੰਦੇ ਸ਼ਹੀਦ ਸ਼ਹੀਦ ਦੇ ਦਰਜੇ ਦਿੱਤਾ ਜਾਣਾ, ਉਹ ਕਹਿ ਸਕਦੇ ਆ। ਉਹਨਾਂ ਦਾ ਉਹਨਾਂ ਦਾ ਇੱਕ ਆਗੂ ਸੀ ਉਹ Shive sena ਦਾ, ਉਹਨੂੰ ਦਿਨ ਦਿਹਾੜੇ ਗੋਲੀਆਂ ਮਾਰ ਕੇ ਮਾਰਿਆ ਗਿਆ, ਇੱਕ ਮੰਦਰ ਦੇ ਸਾਹਮਣੇ ਧਰਨਾ ਲਾਈ ਬੈਠਾ ਸੀ। ਹਾਲਾਂਕਿ ਜਾਤੀ ਤੌਰ ਤੇ ਸਾਡੀ ਕੋਈ ਦੁਸ਼ਮਣੀ ਥੋੜ੍ਹੀ ਆ, ਇੱਕ ਭਾਈਚਾਰਕ ਸਾਂਝ ਤੌਰ ਤੇ ਕਹਿ ਦਿੰਦੇ ਪੰਜਾਬ ਦਾ ਵਸਿੰਦਾ ਸੀ ਉਹ ਬੰਦਾ, ਠੀਕ ਆਗੂ ਸੀ, ਉਹਨੂੰ ਸ਼ਰੇਆਮ ਤੁਸੀਂ ਗੋਲੀਆਂ ਮਾਰ ਕੇ ਮਾਰਿਆ। ਪਰਿਵਾਰ ਕਹੂਗਾ ਜੀ, ਪਰਿਵਾਰ ਦੀਆਂ ਜਿੰਨੀਆਂ ਮੰਗਾਂ ਨੇ ਉਹਨਾਂ ਦਾ ਰਾਈਟ ਹੈ ਭਾਜੀ, ਮੰਗ ਸਕਦੇ ਹੋ।
ਕੀ ਤੁਸੀਂ ਸ਼ਹੀਦ ਭਗਤ ਸਿੰਘ ਨੂੰ ਸ਼ਹੀਦ ਸਮਝਦੇ ਹੋ?
ਬਿਲਕੁਲ ਬਿਲਕੁਲ ਮੰਨਦੇ ਹਾਂ, ਪਰ ਸਾਡੇ ਸੰਵਿਧਾਨ ਨੇ ਸ਼ਹੀਦ ਨਹੀਂ ਮੰਨਿਆ। ਮੈਂ ਮੰਨਦਾ ਜਿਨ੍ਹਾਂ ਨੇ ਸਾਡੀ ਦੇਸ਼ ਦੀ ਆਜ਼ਾਦੀ ਲਈ, ਇੰਡੀਆ ਦੀ ਆਜ਼ਾਦੀ ਲਈ ਆਪਣੇ ਆਪ ਨੂੰ ਵਾਰਿਆ, ਸ਼ਹੀਦ ਹੈਗੇ ਨੇ, ਇਹ 'ਚ ਕੋਈ ਦੋ ਰਾਵਾਂ ਹੈ ਨਹੀਂ।
Amritsar ਦੀ ਗੱਲ ਕਰੀਏ, ਇੱਕ ਵਿਆਹ ਸਮਾਗਮ ਦੇ ਵਿੱਚ ਐਨ ਆਰ I ਦਾ ਇੱਕ ਵਿਆਹ ਸਮਾਗਮ ਸੀ ਜਿਹਦੇ ਵਿੱਚ ਇੱਕ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ, ਕੀ ਇਹ ਰੰਗਲਾ ਪੰਜਾਬ ਹੈ?
ਬਿਲਕੁਲ ਨਹੀਂ, ਬਿਲਕੁਲ ਨਹੀਂ ਜੀ, ਇਹ ਗੁੰਡਾਗਰਦੀ ਹੈ, ਸ਼ਰੇਆਮ ਗੁੰਡਾਗਰਦੀ ਹੈ, ਠੀਕ ਹੈ। ਇਹ ਜਿਹੜੇ ਵੱਡੇ ਲੋਕ ਨੇ ਆਪਣੇ ਪੈਸੇ ਦੀ, ਆਪਣੀ ਪਾਵਰ ਦੀ ਨੁਮਾਇਸ਼ ਕਰਦੇ ਆ, ਲੋਕਾਂ ਨੂੰ ਇੱਕ ਬੇਵਕੂਫ ਬਣਾਉਂਦੇ ਆ, ਆਪਣੀ ਜਿਹੜੀ ਰਜਵਾੜਾ ਸ਼ਾਹੀ ਹੈ ਉਹ ਲੋਕਾਂ ਤੇ ਜਮਾਉਣਾ ਚਾਹੁੰਦੇ ਆ ਵੀ ਸਾਡੇ ਕੋਲ ਕੁਛ ਹੈਗਾ, ਠੀਕ ਹੈ, ਗੁੰਡਾਗਰਦੀ ਹੈ।
ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ? ਕਿ ਤੁਹਾਨੂੰ ਲੱਗਦਾ ਕਿ ਤੁਸੀਂ ਸੁਰੱਖਿਅਤ ਹੋ ਪੰਜਾਬ ਦੇ ਵਿੱਚ?
ਬਿਲਕੁਲ ਨਹੀਂ, ਲਾਅ ਐਂਡ ਆਰਡਰ ਬਿਲਕੁਲ ਫੇਲ ਹੈ ਜੀ। ਤਕਰੀਬਨ ਅੱਧਾ ਕੁ ਪੰਜਾਬ ਛੱਡ ਕੇ ਪੰਜਾਬ ਨੂੰ ਇੰਡੀਆ ਇੰਡੀਆ ਤੋਂ ਬਾਹਰ ਜਾ ਚੁੱਕਾ ਹੈ, ਠੀਕ ਹੈ, ਫੋਰਨ ਕੰਟਰੀ ਵਿੱਚ ਅੱਧਾ ਕੁ ਚੱਲ ਜਾਊਗਾ। ਤੁਸੀਂ ਦੱਸੋ, ਤੁਹਾਡੇ ਸਮੇਂ ਦੇ ਵਿੱਚ ਵਿੱਚ ਆ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਤਿੰਨ ਚਾਰ ਕਤਲ ਸ਼ਰੇਆਮ ਹੋ ਗਏ। ਸਭ ਤੋਂ ਪਹਿਲਾਂ ਦੀਪ ਸਿੱਧੂ ਨੂੰ ਮਾਰਿਆ ਜਾਂਦਾ, ਭਾਵੇਂ ਐਕਸੀਡੈਂਟ ਸੀ, ਇਲਜ਼ਾਮ ਤਾਂ ਲੱਗਦਾ ਹੀ ਹੈ ਨਾ। ਦੀਪ ਸਿੱਧੂ, ਸਿੱਧੂ ਮੂਸੇਵਾਲਾ ਲੈਜੈਂਡ ਬੰਦਾ ਸੀ, ਉਹਨੂੰ ਮਾਰਿਆ ਗਿਆ, ਠੀਕ ਹੈ ਨਾ ਗੱਲ, ਤੇ ਫਿਰ ਸੂਰੀ ਨੂੰ ਮਾਰਿਆ ਗਿਆ, ਤਿੰਨ ਚਾਰ ਹੋਰ ਬੰਦਿਆਂ ਦੇ ਕਤਲ ਹੋਏ। ਜਾਣੀ ਕਿ ਇੱਥੇ ਜਿਹੜਾ ਲਾਅ ਐਂਡ ਆਰਡਰ ਹੈਗਾ ਬਿਲਕੁਲ ਫੇਲ ਹੈ, ਬਿਲਕੁਲ ਸੇਫ ਨਹੀਂ ਕੋਈ ਹੈਗਾ ਇੱਥੇ ਬੰਦਾ, ਤਾਂ ਹੀ ਤਾਂ ਇੱਥੇ ਬੰਦਾ ਕੋਈ ਰਹਿਣਾ ਨਹੀਂ ਚਾਹੁੰਦਾ, ਛੱਡ ਕੇ ਕਿਉਂ ਜਾ ਰਹੇ ਨੇ ਬੰਦੇ?
ਪੰਜਾਬ ਸਰਕਾਰ ਵੱਲੋਂ ਤੇ ਬੜੇ ਬੜੇ ਵਾਅਦੇ ਕੀਤੇ ਗਏ ਸੀ, ਕੀ ਉਹ ਵਾਅਦਿਆਂ ਦੇ ਪੂਰੀ ਉਤਰੀ?
ਇੱਕ ਵੀ ਮੈਨੂੰ ਵਾਅਦਾ ਦਿਖਾ ਦਿਓ ਜਿਹੜੇ ਤੇ ਪੂਰਾ ਖਰੇ ਉਤਰੇ ਹੁਣ, ਇੱਕ ਵੀ। ਸਾਰੇ ਮੁੱਦਿਆਂ ਤੇ ਫੇਲ ਹੋਈ ਹੈ ਪੰਜਾਬ ਸਰਕਾਰ। ਮੈਂ ਕਹਿੰਦਾ ਭਗਵੰਤ ਮਾਨ ਨੂੰ ਸਾਲ ਹੋਣ ਵਾਲਾ, ਤਿੰਨ ਕੁ ਮਹੀਨੇ ਹੋਰ ਬਾਕੀ ਹੈ, ਉਹਨੂੰ ਚੇਂਜ ਕਰਨ ਵਾਸਤੇ ਪਲੈਨਿੰਗ ਹੋ ਚੁੱਕੀ ਆ। ਆਹ ਜਿਹੜਾ ਮਾਹੌਲ ਖਰਾਬ ਕੀਤਾ ਉਹਦੇ ਲਈ ਕੀਤਾ ਜ਼ਿਆਦਾ ਤੌਰ ਤੇ, ਠੀਕ ਹੈ ਨਾ। ਜਦੋਂ ਕੰਟਰੋਲ ਹੋਏ ਨਹੀਂ ਤੁਹਾਡੇ ਕੋਲ, ਐਡੇ ਐਡੇ ਤੁਸੀਂ ਕਮਿਟਮੈਂਟਾਂ ਵਾਅਦੇ ਕੀਤੇ ਸੀ, ਤੁਸੀਂ ਇੱਕ ਵੀ ਪੂਰਾ ਨਹੀਂ ਕੀਤਾ, ਇੱਕ ਵੀ ਜੇ ਕੀਤਾ ਤਾਂ ਮੈਨੂੰ ਤੁਸੀਂ ਮੈਨੂੰ ਦੱਸ ਸਕਦੇ ਹੋ।
ਤੇ ਪੰਜਾਬ ਸਰਕਾਰ ਦੇ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਦੇ ਇੱਕ ਵਾਰਡ ਦੇ ਵਿੱਚੋਂ ਬੜੇ ਦਾਅਵਾ ਰੱਖਦੇ ਨੇ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਨੂੰ, ਕਿਵੇਂ ਦੇਖਦੇ ਹੋ?
ਕੁਛ ਨਹੀਂ ਹੋਣਾ ਭਾਜੀ, ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਪਹਿਲਾਂ ਲੋਕਾਂ ਨੂੰ ਬੇਵਕੂਫ ਬਣਾਇਆ ਸੀ, ਲੋਕ ਹੁਣ ਬੇਵਕੂਫ ਬਣਨਗੇ ਨਹੀਂ, ਕਿਉਂਕਿ ਜਿਹੜੇ ਇਹਨਾਂ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਉਹ ਤੇ ਖਰੇ ਉਤਰੇ ਨਹੀਂ ਭਾਜੀ, ਠੀਕ ਹੈ। ਸਭ ਤੋਂ ਪਹਿਲਾਂ ਬੀਬੀਆਂ ਨੂੰ ਲਾਰਾ ਲਾਇਆ, ਬੇਵਕੂਫ ਬੇਵਕੂਫ ਬਣਾਇਆ ਹੈ ਨਾ, ਅਤੇ ਕਹਿੰਦੇ ਸੀ ਇੱਕ ਹਜ਼ਾਰ ਰੁਪਇਆ ਅਕਾਊਂਟ ਵਿੱਚ ਮੈਂ ਪਾਤਾ। ਆਹ ਹੁਣ ਮੈਂ ਸਰਕਾਰੀ ਬੱਸ ਵਿੱਚ ਸਫਰ ਸਫਰ ਕਰਕੇ ਆਇਆ, ਆਧਾਰ ਕਾਰਡ ਫੜਾ ਤੇ ਉਹ ਕੈਪਟਨ ਦਾ ਬੇੜਾ ਬੈਠਾ, ਪਹਿਲਾਂ ਕੈਪਟਨ ਫੜਾ ਗਿਆ, ਹੁਣ ਤੰਗ ਇੱਥੇ ਉਹ ਜਨਤਾ ਨੂੰ ਕਰੀ ਜਾਂਦੇ ਆ। ਸਰਕਾਰੀ ਬੱਸ ਵਿੱਚ ਦਸ ਬੰਦੇ ਹੁੰਦੇ, ਨੱਬੇ ਬੀਬੀਆਂ ਹੁੰਦੀਆਂ ਨੇ ਸੌ ਦੇ ਵਿੱਚੋਂ, ਠੀਕ ਹੈ। ਜਾਣੀ ਕਿ ਪੰਜਾਬ ਸਰਕਾਰ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਝਾੜੂ ਵਾਲਿਆਂ ਨੇ, ਮਾਨ ਵਰਗਿਆਂ ਨੇ, ਕੁਛ ਵੀ ਨਹੀਂ ਭਾਜੀ ਕੀਤਾ।
ਗੁਜਰਾਤ ਦੇ ਵਿੱਚ ਜਾ ਕੇ ਤਾਂ ਆਮ ਆਦਮੀ ਪਾਰਟੀ ਵੱਲੋਂ ਬੜੇ ਜੋਰਾਂ ਸ਼ੋਰਾਂ ਦੇ ਨਾਲ ਪ੍ਰਚਾਰ ਹੋ ਰਿਹਾ ਹੈ।
ਉੱਥੇ ਮੈਸੇਜ ਸਾਰਾ ਗੁਜਰਾਤ ਦੇ ਲੋਕਾਂ ਕੋਲ ਜਾ ਚੁੱਕਾ ਹੈ ਵੀ ਇਹ ਸਭ ਤੋਂ ਵੱਡੇ ਠੱਗ ਨੇ। ਪਹਿਲਾਂ ਪੰਜਾਬ ਦੇ ਨਾਲ ਧੋਖਾ ਕੀਤਾ, ਹੁਣ ਗੁਜਰਾਤ ਦੇ ਨਾਲ ਕਰ ਰਹੇ ਨੇ, ਠੀਕ ਹੈ ਨਾ। ਉਹਨਾਂ ਲੋਕਾਂ ਕੋਲੇ ਸਾਰਾ ਕੁਛ ਇੱਥੋਂ ਦਾ ਜਿਹੜਾ ਕੱਚੇ ਚਿੱਠੇ ਸੀ ਉਹਨਾਂ ਕੋਲ ਖੁੱਲ੍ਹ ਚੁੱਕਿਆ, ਉਹ ਲੋਕ ਵਿਸ਼ਵਾਸ ਨਹੀਂ ਕਰਨਗੇ ਕਦੇ ਵਾਸਤੇ ਵੀ।
ਕਿ ਤੁਹਾਨੂੰ ਕੀ ਲੱਗਦਾ ਹੁਣ ਇਸ ਵਾਰ ਕਿਹੜੀ ਸਰਕਾਰ ਆਉਣੀ ਚਾਹੀਦੀ ਹੈ?
ਦੇਖੋ ਸਰਕਾਰ ਤਾਂ ਮੈਂ ਤਾਂ ਇਹ ਕਹੂੰਗਾ, ਹਾਲਾਂਕਿ ਮੈਂ ਐਂਟੀ ਹਾਂ ਇਹਨਾਂ ਨੂੰ, ਤਾਂ ਅਕਾਲੀ ਤੇ ਕਾਂਗਰਸੀ ਚੰਗੇ ਸੀ, ਆਹ ਕੁੱਤਪਣਾ ਤਾਂ ਹੋਇਆ ਨਹੀਂ ਸੀ ਉਹਨਾਂ ਜਿੰਨਾ ਹੁਣ ਹੋਇਆ, ਠੀਕ ਹੈ ਨਾ ਗੱਲ। ਆਵੇ ਕਿਸੇ ਦੀ ਨਾ ਆਵੇ ਤਾਂ ਲੋਕ ਦੱਸਣਗੇ, ਲੋਕਾਂ ਨੇ ਦੇਖਣਾ ਜਿਸ ਕਿਹਨੂੰ ਵੋਟ ਪਾਉਣੀ ਹੈ। ਮੈਂ ਤਾਂ ਇਹ ਕਹਿੰਦਾ ਵੀ ਬਹੁਮਤ ਵਿੱਚ ਕੋਈ ਆਵੇ ਨਾ, ਕਿਸੇ ਨੂੰ ਵੀਹ ਸੀਟਾਂ ਮਿਲਣ, ਕਿਸੇ ਨੂੰ ਤੀਹ ਮਿਲਣ, ਕੰਨਾਂ ਨੂੰ ਹੱਥ ਲੱਗਣ ਵੀ ਯਾਰ ਲੋਕਾਂ ਨੂੰ ਕਿੱਦਾਂ ਬੇਵਕੂਫ ਬਣਾਈਦਾ। ਕਿਸੇ ਦੇ ਵੀ ਨਹੀਂ ਆਉਣੀ ਚਾਹੀਦੀ ਤੇ ਬਹੁਮਤ ਮੈਂ ਕਹਿੰਦਾ ਆਵੇ ਨਾ ਜਦੋਂ ਮੁੜ ਕੇ ਇਲੈਕਸ਼ਨ ਆਉਣੀ ਹੈ।
ਤੇ ਤੁਹਾਡੇ ਵੱਲੋਂ ਕਿਹਨੂੰ ਸਪੋਰਟ ਕੀਤੀ ਜਾ ਜਾ ਰਹੀ ਹੈ, ਕਿਸ ਸਰਕਾਰ ਨੂੰ?
ਭਾਜੀ, ਮੇਰਾ ਭਾਵੇਂ ਕੋਈ ਦੁਸ਼ਮਣ ਵੀ ਹੋਵੇ, ਜਿਹੜਾ ਬੰਦਾ ਕਿਰਦਾਰ ਦਾ ਪੱਕਾ ਹੈ ਨਾ, ਜਿਹਨੇ ਕੋਈ ਯੋਗਦਾਨ ਪਾਇਆ ਹੋਵੇ ਪੰਜਾਬ ਲਈ, ਕੌਮ ਲਈ, ਸਮਾਜ ਲਈ, ਉਹ ਤੁਹਾਡੇ ਹਲਕੇ ਦਾ ਜਿਹੜਾ ਬੰਦਾ ਹੈਗਾ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉਹਨੂੰ ਵੋਟ ਪਾਓ। ਪਾਰਟੀ ਦੇਖ ਕੇ ਕਦੇ ਵੋਟ ਪਾਓ ਨਾ। ਜਦੋਂ ਇਹਨਾਂ ਲੋਕਾਂ ਕੋਲੇ ਬਹੁਮਤ ਆ ਜਾਂਦੀਆਂ ਨਾ, ਇਹ ਲੋਕ ਫਿਰ ਤੁਹਾਡੇ ਸਿਰ ਤੇ ਬਹਿੰਦੇ ਆ, ਮਨ ਆਈਆਂ ਕਰਦੇ ਨੇ, ਠੀਕ ਹੈ ਨਾ? ਜੋ ਇਹਨਾਂ ਦੇ ਜਾ ਚੇਤੇ ਵੀ ਨਹੀਂ ਹੁੰਦਾ, ਜਦੋਂ ਪਾਵਰ ਦੀ ਗਲਤ ਇਸਤੇਮਾਲ ਲੋਕ ਕਰਦੇ, ਜਦੋਂ ਇਹਨਾਂ ਕੋਲੇ ਬਹੁਮਤ ਆ ਜਾਂਦੀ। ਮੈਂ ਕਹਿੰਦਾ ਬਹੁਮਤ ਇਹਨਾਂ ਕੋਲੇ ਆਉਣੀ ਨਹੀਂ ਚਾਹੀਦੀ।
ਕਿ ਜਿਸ ਤਰ੍ਹਾਂ ਪੰਜਾਬ ਦੀ ਨਵੀਂ ਜਿਹੜੀ ਯੂਥ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਆਪਣੇ ਵੱਲੋਂ?
ਯੂਥ ਨੂੰ ਮੈਸੇਜ ਇਹੀ ਆ ਵੀ ਗੁੰਮਰਾਹ ਨਾ ਹੋਵੋ, ਆਪਣੇ ਪੈਰਾਂ ਤੇ ਖੜੋ, ਰੁਜ਼ਗਾਰ ਪੈਦਾ ਕਰੋ, ਪੜ੍ਹੋ ਲਿਖੋ ਵਧੀਆ, ਨਸ਼ਿਆਂ ਤੋਂ ਦੂਰ ਹੋ ਜਾਓ, ਠੀਕ ਹੈ। ਜੇ ਤੁਸੀਂ ਕਿਸੇ ਧਰਮ ਨੂੰ ਅਡਾਪਟ ਕੀਤਾ ਹੋਇਆ, ਕਮਾਉਂਦੇ ਹੋ, ਠੀਕ ਹੈ, ਸਿਧਾਂਤਾਂ ਦੇ ਮੁਤਾਬਕ ਪਹਿਰਾ ਦਿਓ। ਕਿਸੇ ਦੇ ਪਿੱਛੇ ਲੱਗ ਕੇ ਲੜੋ ਲੜਾਈਆਂ ਦਾ ਖਹਿੜਾ ਛੱਡ ਦਿਓ। ਲੜੋ ਲੜਾਈਆਂ ਦੇ ਵਿੱਚ ਕੁਛ ਨਹੀਂ ਹੈਗਾ। ਸਾਡੇ ਪੰਜਾਬ ਦਾ ਪਹਿਲਾਂ ਵੀ ਬੇੜਾ ਜੰਗਾਂ ਨੇ, ਯੁੱਧਾਂ ਨੇ ਬਰਬਾਦ ਕੀਤਾ, ਹੁਣ ਵੀ ਕਰ ਦੇਣਗੇ। ਆਹ ਜਿਹੜੇ ਅੰਮ੍ਰਿਤਪਾਲ ਵਰਗੇ ਘੜਾਮ ਚੌਧਰੀ ਫਿਰਦੇ, ਇਹਨੇ ਪਿੱਛੇ ਨਾ ਲੱਗੋ, ਠੀਕ ਹੈ। ਇਹ ਇਹ ਉਹੀ ਹਾਲਾਤ ਜਿਹੜੇ ਚੁਰਾਸੀ ਵਿੱਚ ਪੈਦਾ ਹੋਏ ਸੀ, ਉਹੀ ਹਾਲਾਤ ਪੈਦਾ ਕਰਨਗੇ। ਯੂਥ ਨੂੰ ਇਹਨੇ ਗੁੰਮਰਾਹ ਕਰ ਲਿਆ ਭਾਜੀ।
ਜੇ ਅੰਮ੍ਰਿਤਪਾਲ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਤਾਂ ਇਹੀ ਕਿਹਾ ਜਾਂਦਾ ਕਿ ਅੰਮ੍ਰਿਤ ਦਾ ਪਾਨ ਕਰਵਾਇਆ ਜਾ ਰਿਹਾ, ਤੁਸੀਂ ਕਹਿ ਰਹੇ ਹੋ ਕਿ
ਅੰਮ੍ਰਿਤ ਛਕਣਾ ਕੋਈ ਪੈਮਾਨਾ ਥੋੜ੍ਹੀ ਹੈ। ਜਿੰਨਾ ਬੰਦਿਆਂ ਨੇ ਅੰਮ੍ਰਿਤ ਛਕਿਆ ਸੀ, ਮੇਰਾ ਅੰਮ੍ਰਿਤ ਛਕਿਆ। ਇੱਥੇ ਲੋਕ ਬਲਾਤਕਾਰੀ ਬੈਠੇ ਆ, ਹਲੇ ਵੀ ਜੇਲ੍ਹਾਂ ਵਿੱਚ ਬੈਠੇ ਆ, ਠੀਕ ਹੈ। ਬਾਬਾ ਠਾਕਰ ਸਿੰਘ ਟਕਸਾਲ ਦਾ ਜਥੇਦਾਰ ਰਿਹਾ, ਮੋਢੀ ਰਿਹਾ, ਠੀਕ ਹੈ। ਉਹ ਬੰਦਾ ਪੱਚੀ ਸਾਲ ਝੂਠ ਬੋਲਦਾ ਰਿਹਾ, ਕਹਿੰਦਾ ਸੰਤ ਜਰਨੈਲ ਸਿੰਘ ਸ਼ਹੀਦ ਨਹੀਂ ਹੋਏ, ਬਾਅਦ ਵਿੱਚ ਉਹ ਮੰਨ ਵੀ ਗਿਆ, ਠੀਕ ਹੈ ਨਾ ਗੱਲ। ਤੇ ਉਹ ਉਹਨਾਂ ਦਾ ਅੰਮ੍ਰਿਤ ਛਕਿਆ ਹੋਇਆ ਸੀਗਾ, ਉਹ ਕਿੰਨੇ ਕੁ ਸੁਧਰ ਗਏ। ਅੰਮ੍ਰਿਤ ਛਕਣਾ ਕੋਈ ਪੈਮਾਨਾ ਨਹੀਂ ਹੈਗਾ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਅੰਮ੍ਰਿਤ ਛਕ ਕਿਸੇ ਨੂੰ ਸਰਟੀਫਿਕੇਟ ਮਿਲ ਗਿਆ ਗਲਤ ਕੰਮ ਕਰਨ ਵਾਸਤੇ। ਜਿਹੜੇ ਕਲੀਨ ਸ਼ੇਪ ਬੰਦੇ, ਤੁਸੀਂ ਉਹਨਾਂ ਨੂੰ ਬੰਦੇ ਨਹੀਂ ਸਮਝਦੇ? ਜਿਹੜੇ ਆਮ ਲੋਕ ਨੇ, ਪੜ੍ਹੇ ਲਿਖੇ ਲੋਕ ਨੇ, ਕੀ ਉਹ ਬੰਦੇ ਨਹੀਂ ਹੈਗੇ? ਅੰਮ੍ਰਿਤ ਛਕਣ ਵਾਲਾ ਜਰਾ ਜ਼ਰੂਰੀ ਬੰਦਾ ਹੈ। ਅੰਮ੍ਰਿਤ ਛਕੋ, ਮੁਬਾਰਕਬਾਦ ਜਿਹੜਾ ਬੰਦਾ ਛਕਦਾ। ਧਰਮ ਹਰੇਕ ਨੂੰ ਪਿਆਰਾ, ਹਰੇਕ ਆਪਣੇ ਆਪਣੇ ਧਰਮ ਦੇ ਵਿੱਚ ਰਵੇ, ਸਿਧਾਂਤਾਂ ਨੂੰ ਕਮਾਵੇ, ਪਰ ਗੁੰਡਾਗਰਦੀ ਨਾ ਕਰੋ। ਧਰਮ ਦੀ ਆੜ ਵਿੱਚ ਆ ਕੇ ਲੋਕਾਂ ਤੇ ਗੁੰਡਾਗਰਦੀ ਕਰਕੇ ਲੋਕਾਂ ਨੂੰ ਗੁੰਮਰਾਹ ਨਾ ਕਰੋ। ਜਦੋਂ ਤੁਹਾਨੂੰ ਕਿਸੇ ਧਰਮ ਦਾ ਲਾਇਸੈਂਸ ਮਿਲ ਜਾਂਦਾ, ਇਹਦਾ ਮਤਲਬ ਤੁਸੀਂ ਜੋ ਮਰਜ਼ੀ ਕਰੋ, ਗੁੰਡਾਗਰਦੀ ਤੁਸੀਂ ਕਰੀ ਚੱਲੋ। ਕਦੇ ਨਹੀਂ ਬਾਬੇ ਨਾਨਕ ਨੇ ਕਿਹਾ ਵੀ ਤੁਸੀਂ ਸ੍ਰੀ ਸਾਹਿਬਾਂ ਦੇ ਨਾਲ ਕਿਸੇ ਦਾ ਗਾਟਾ ਲਾਹੋ, ਸੰਤਾਲੀਆਂ ਚੱਕੋ। ਬਾਬੇ ਨਾਨਕ ਦੀ ਵਿਚਾਰਧਾਰਾ ਪੜ੍ਹ ਕੇ ਦੇਖੋ। ਮੈਂ ਇੱਕ ਸਾਖੀ ਆਮ ਸੁਣਾਉਣਾ ਹੁੰਦਾ, ਜਦੋਂ ਗੁਰੂ ਪਾਤਸ਼ਾਹ ਹਰਿਦੁਆਰ ਗਏ, ਕਿੰਨੇ ਤਰਕ ਨਾਲ ਗੱਲ ਕੀਤੀ। ਜਿਹੜੇ ਬ੍ਰਾਹਮਣ ਸੀ ਉਹ ਸੂਰਜ ਨੂੰ ਪਾਣੀ ਚੜ੍ਹਦੇ ਵੱਲ ਦੇ ਰਹੇ ਸੀ, ਦੇ ਰਹੇ ਸੀ ਨਾ। ਗੁਰੂ ਨਾਨਕ ਪਾਤਸ਼ਾਹ ਨੇ ਰਾਏ ਭੋਜ ਦੀ ਤਲਵੰਡੀ ਵੱਲ ਪਾਣੀ ਦੇਣਾ ਸ਼ੁਰੂ ਕਰਤਾ, ਲਹਿੰਦੇ ਵੱਲ। ਉਹ ਪੰਡਤ ਕਹਿਣ ਲੱਗੇ, ਕਿਉਂ ਪਾਣੀ ਦੇ ਰਹੇ ਹੋ? ਕਹਿੰਦੇ ਤੁਸੀਂ, ਕਹਿੰਦੇ ਸੂਰਜ ਨੂੰ ਪਾਣੀ ਦੇਣਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਂ ਖੇਤੀ ਬੀਜ ਕੇ ਆ ਤਲਵੰਡੀ, ਉਹਨੂੰ ਪਾਣੀ ਦੇਣਾ। ਉਹ ਬ੍ਰਾਹਮਣਾਂ ਨੂੰ ਸਮਝ ਆ ਗਈ ਵੀ ਸਾਡੀ ਬਹੁਤ ਵੱਡੀ ਕੁਤਾਹੀ ਹੈ, ਸੂਰਜ ਤੇ ਪਾਣੀ ਜਾ ਨਹੀਂ ਸਕਦਾ। ਕਿੱਡੀ ਵੱਡੀ ਦਲੀਲ ਹੈ, ਕਿੱਡਾ ਵੱਡਾ ਤਰਕ ਹੈ। ਰਾਜੇ ਸ਼ੀ ਮੁਕੱਦਮ ਕੁੱਤੇ, ਗੁਰੂ ਨਾਨਕ ਪਾਤਸ਼ਾਹ ਨੇ ਸ਼ਬਦ ਵਰਤਿਆ, ਠੀਕ ਹੈ ਨਾ ਗੱਲ। ਉਹ ਦਲੀਲ ਸਾਡੇ ਕੋਲ ਹੈਗੀ ਆ, ਉਹ ਤਰਕ ਤਕਰਾਰ ਸਾਡੇ ਕੋਲ ਹੈਗਾ, ਵਿਚਾਰਧਾਰਾ ਹੈਗੀ ਆ। ਬਾਬੇ ਨਾਨਕ ਨੇ ਕਦੇ ਨਹੀਂ ਕਿਹਾ ਤੁਸੀਂ ਕਿਰਪਾਨ ਚੱਕ ਕੇ ਕਿਸੇ ਦਾ ਗਾਟਾ ਲਾਓ, ਸੰਤਾਲੀਆਂ ਚੱਕੋ, ਕਿਤੇ ਨਹੀਂ ਕਿਹਾ, ਠੀਕ ਹੈ। ਇਹ ਸਾਡੇ ਘੜੰਮ ਚੌਧਰੀ ਗੁੰਡਾਗਰਦੀ ਕਰਨ ਵਾਲੇ ਨੇ। ਚੁਰਾਸੀ ਵਿੱਚ ਵੀ ਇੱਦਾਂ ਹੀ ਹੋਇਆ, ਹੁਣ ਵੀ ਇੱਦਾਂ ਹੀ ਹੋ ਜਾਊਗਾ।
ਜਿਹੜੇ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਬਾਰੇ ਕਿਸ ਤਰ੍ਹਾਂ ਦੇ ਤੁਹਾਡੇ ਵਿਚਾਰ ਨੇ?
ਅੰਮ੍ਰਿਤਪਾਲ ਚਾਰ ਮਹੀਨੇ ਪਹਿਲਾਂ ਕਿੱਥੇ ਸੀਗਾ? ਦੁਬਈ ਰਹਿੰਦਾ ਸੀ, ਕਾਰੋਬਾਰ ਸੈੱਟ ਹੈ, ਪੈਰਾਸੂਟ ਰਾਹੀਂ ਪੰਜਾਬ ਵਿੱਚ ਤਾਰ ਦਿੱਤਾ, ਠੀਕ ਹੈ ਨਾ ਗੱਲ। ਤੇ ਹਾਲੇ ਤਾਂ ਜੂੜਾ ਵੀ ਨਹੀਂ ਹੋਣ ਲੱਗਾ ਜਿਹੜਾ ਜਥੇਦਾਰ ਕੇ ਗੁਰੂ ਗ੍ਰੰਥ ਸਾਹਿਬ ਕਿੰਨਾ ਕੁ ਪੜ੍ਹ ਲਿਆ ਉਹਨੇ, ਇਤਿਹਾਸ ਕਿੰਨਾ ਕੁ ਪੜ੍ਹ ਲਿਆ, ਠੀਕ ਹੈ ਨਾ। ਕੌਮ ਲਈ ਕੀ ਦੇਣਾ? ਲੋਕਾਂ ਨੂੰ ਕਹਿੰਦੇ ਆ ਸਿਰ ਦਿਓ, ਸਿਰ ਦਿਓ, ਅਸੀਂ ਸਿਰ ਦੇਵਾਂਗੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਇੱਕ ਸ਼ਬਦ ਦਿਖਾ ਦਿਓ ਜਿੱਥੇ ਆਹ ਸਿਰ ਦੇਣ ਦੀ ਗੱਲ ਕੀਤੀ ਹੋਵੇ। ਉੱਥੇ ਜਿਹੜਾ ਸਿਰ ਹੈ ਨਾ, ਜੋ ਤੋਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਉੱਥੇ ਹਉਮੈ ਹੰਕਾਰ ਈਗੋ ਨੂੰ ਛੱਡਣ ਦੀ ਗੱਲ ਕੀਤੀ ਹੋਈ ਹੈ ਵੀ ਤਿਆਗ ਦਿਓ, ਠੀਕ ਹੈ ਨਾ। ਤੇ ਇਹ ਸਿਰ ਦੇਣ ਦੀ ਕਿਤੇ ਗੱਲ ਗੁਰੂ ਪਾਤਸ਼ਾਹ ਨੇ ਕੀਤੀ ਨਹੀਂ। ਫਿਰ ਇਹਨਾਂ ਨੇ ਕਿੱਥੇ ਸਿਰ ਦਿੱਤਾ ਹੋਇਆ? ਇਹਨਾਂ ਦਾ ਪਿਛੋਕੜ ਦੇਖੋ। ਅੰਮ੍ਰਿਤਪਾਲ ਦੇ ਪਰਿਵਾਰ ਵਿੱਚ ਕਿਸੇ ਨੇ ਸਿਰ ਦਿੱਤਾ ਹੋਇਆ? ਆਹ ਸਿਮਰਜੀਤ ਮਾਨ ਫੁਕਰਾ ਜਿਹੜਾ ਖਾਲਿਸਤਾਨ ਦੀ ਗੱਲ ਕਰਦਾ, ਉਹਦੇ ਪਰਿਵਾਰ ਨੇ ਕਿਤੇ ਸਿਰ ਦਿੱਤਾ? ਆ ਬਾਦਲ ਵਰਗਿਆਂ ਨੇ ਕਿਤੇ ਸਿਰ ਦਿੱਤਾ ਹੋਇਆ? ਲੋਕਾਂ ਦੇ ਪੁੱਤ ਮਰਵਾਉਣਾ, ਲੋਕਾਂ ਨੂੰ ਮਰਵਾਉਣਾ। ਅੱਜ ਮੈਂ ਢਾਡੀ ਭੌਂਕਦੇ ਹੁੰਦੇ ਕੁੱਤੇ ਵਾਂਗੂ, ਮੈਂ ਸ਼ਰੇਆਮ ਕਹਿੰਦਾ ਸਟੇਜਾਂ ਤੇ, ਇਹਨਾਂ ਦਾ ਕਿ ਕੌਣ ਮਰਿਆ? ਇਹ ਸੁਣਾ ਕੇ ਲੋਕਾਂ ਨੂੰ ਭੜਕਾਉਣਾ ਹੁੰਦਾ, ਭੜਕਾਈ ਚੱਲੋ, ਮਰਨਗੇ ਲੋਕ। ਇਹਨਾਂ ਦੇ ਸਭ ਦੇ ਪਰਿਵਾਰ ਫੋਰਨ ਕੰਟਰੀਆਂ ਵਿੱਚ ਸੈੱਟ ਕੀਤੇ ਹੋਏ ਨੇ ਪਹਿਲੀ। ਜਦੋਂ ਅੱਗ ਲੱਗੀ ਨਾ, ਲੈ ਕੇ ਟਿਕਟਾਂ ਫਟਾਫਟ ਚੜ੍ਹ ਜਾਣਾ ਇਹਨਾਂ ਨੇ ਤੇ ਮਰਨ ਮਰਨਾ ਇੱਥੇ ਅਸੀਂ ਪੰਜਾਬ ਦੇ ਵਿੱਚ ਆਮ ਲੋਕਾਂ ਨੇ ਮਰਨਾ।
ਪਰ ਪੰਜਾਬ ਵਾਲੇ ਤਾਂ ਉਹਨੂੰ, ਅੰਮ੍ਰਿਤਪਾਲ ਸਿੰਘ ਨੂੰ ਬਹੁਤ ਜ਼ਿਆਦਾ ਮਾਨ ਸਤਿਕਾਰ ਦੇ ਰਹੇ ਆ।
ਨਕਾਰੇ ਹੋਏ ਲੋਕ ਜਿਨ੍ਹਾਂ ਦੀ ਸਿਆਸੀ ਜ਼ਮੀਨ ਖਿਸਕ ਚੁੱਕੀ ਸੀ, ਠੀਕ ਹੈ, ਪੈਰ ਲੱਗਣ ਨੂੰ ਥਾਂ ਨਹੀਂ ਸੀ, ਉਹ ਲੋਕ ਅੱਗ ਲਾਉਣਾ ਚਾਹੁੰਦੇ ਆ ਵੀ ਭਾਂਬੜ ਬਲੂ, ਸੇਕਾਂਗੇ ਕੁਛ ਨਾ ਕੁਛ, ਠੀਕ ਹੈ। ਸਾਡੇ ਤਿੰਨ ਮੁੱਦੇ ਨੇ ਕੌਮ ਦੇ, ਇੱਕ ਖਾਲਿਸਤਾਨ ਦਾ, ਇੱਕ ਚੁਰਾਸੀ ਦਾ, ਇੱਕ ਗੁਰੂ ਸਾਹਿਬ ਦੀ ਬੇਅਦਬੀ ਦਾ। ਇਹਨਾਂ ਨੂੰ ਤਿੰਨਾਂ ਨੂੰ ਸਟੈਂਡ ਕਰਕੇ ਰੱਖਣੇ, ਉਭਾਰ ਕੇ ਰੱਖਣੇ, ਕਿਉਂਕਿ ਇਹਨਾਂ ਮੁੱਦਿਆਂ ਤੋਂ ਬਿਨਾਂ ਲੀਡਰ ਜਿਹੜੇ ਆ ਉਹ ਵੋਟਾਂ ਨਹੀਂ ਲੈ ਸਕਦੇ, ਰੋਟੀਆਂ ਨਹੀਂ ਸੇਕ ਸਕਦੇ। ਇਹ ਮੁੱਦੇ ਕਾਇਮ ਰੱਖੇ ਜਾਣਗੇ। ਜਿੱਥੇ ਤੁਸੀਂ ਅੰਮ੍ਰਿਤਪਾਲ ਦੀ ਗੱਲ ਕਰਦੇ ਹੋ ਨਾ, ਅੰਮ੍ਰਿਤਪਾਲ ਦੇ ਨਾਲ ਉਹ ਯੂਥ ਹੈ ਜਿਹੜਾ ਚਾਲੀ ਪਰਸੈਂਟ ਯੂਥ ਵਿੱਚੋਂ ਵੀਹ ਪਰਸੈਂਟ ਯੂਥ ਜਿਹੜਾ ਵਿਹਲਾ ਫਿਰਦਾ, ਨਸ਼ੇੜੀ ਹੈ, ਠੀਕ ਹੈ। ਤੁਸੀਂ ਕਿਸੇ ਪਿੰਡ ਵਿੱਚ ਵੜ ਜਾਓ, ਦਸ ਪੰਦਰਾਂ ਵਿਹਲੇ ਫਿਰਦੇ ਆ, ਉਹਨਾਂ ਨੂੰ ਕਾਲ ਕਰੋ, ਫਟਾਫਟ ਇਕੱਠੇ ਹੋ ਜਾਂਦੇ ਆ, ਠੀਕ ਹੈ ਨਾ ਗੱਲ। ਹੁਣ ਅੰਮ੍ਰਿਤਸਰ ਇਕੱਠ ਹੋਇਆ ਸੀ, ਇੱਥੇ ਤਾਂ ਵੈਸੇ ਸੰਗਤਾਂ ਦਾ ਇਕੱਠ ਹੁੰਦਾ, ਜੇ ਥੋੜ੍ਹਾ ਬਹੁਤਾ ਹੋਰ ਹੋ ਗਿਆ ਕਿੱਡੀ ਖਾਸ ਗੱਲ ਹੈ। ਇਹਦੇ ਵਿੱਚੋਂ ਕੁਛ ਨਹੀਂ ਨਿਕਲਣਾ। ਪਹਿਲਾਂ ਵੀ ਸਾਡੇ ਪੰਜਾਬ ਦਾ ਬੇੜਾ ਬਹਾਇਆ, ਐਡੇ ਵੱਡੇ ਕਾਰੋਬਾਰ ਸੀ ਸਾਡੇ ਸਰਦਾਰਾਂ ਦੇ, ਖਾਸ ਕਰਕੇ ਚੁਰਾਸੀ ਦੇ ਵਿੱਚ ਉਹ ਬੰਦੇ ਲੁੱਟੇ ਗਏ, ਪੁੱਟੇ ਗਏ, ਕੁਛ ਨਹੀਂ ਹੱਥ ਲੱਗਾ। ਹੁਣ ਵੀ ਸਮਾਂ ਉਹੀ ਆ ਰਿਹਾ, ਪਰ ਆਊਗਾ ਇਹ ਅੰਮ੍ਰਿਤਪਾਲ ਵਰਗਿਆਂ ਦੇ ਹੱਥੋਂ, ਜਿਹੜੇ ਘੜੰਮ ਚੌਧਰੀ ਬਣਿਆ, ਜਿਨ੍ਹਾਂ ਨੂੰ ਇਹ ਉਭਾਰ ਰਹੇ ਆ। ਹੁਣ ਤੁਸੀਂ ਲਿਖ ਲਓ, ਜਿਹੜੇ ਬੰਦਿਆਂ ਦੀ ਸਿਆਸੀ ਜ਼ਮੀਨ ਖੁੱਸੀ ਹੋਈ ਸੀ, ਉਹ ਬੰਦਿਆਂ ਦੇ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਲਾ ਲਓ, ਉਹਨਾਂ ਦੇ ਪੱਲੇ ਕੀ ਆ? ਕੁਛ ਹੈਗਾ? ਅੱਜ ਹੀ ਰਿਜ਼ਲਟ ਸਾਹਮਣੇ ਆ ਗਿਆ ਉਹਨਾਂ ਦਾ, ਜਿਹੜਾ ਲਿਫਾਫਾ ਕਲਚਰ ਦਾ ਸੀ, ਮੋਹਰ ਲੱਗ ਗਈ ਨਾ, ਤੇ ਕਾਂਗਰਸ ਆ ਗਈ, ਠੀਕ ਹੈ। ਆ ਝਾੜੂ ਦਾ ਵੀ ਜਲੂਸ ਨਿਕਲਣ ਵਾਲਾ। ਇਹਨਾਂ ਦੇ ਤਿੰਨਾਂ ਦੇ ਹੱਥ ਪੱਲੇ ਕੁਛ ਨਹੀਂ ਹੈਗਾ ਆਉਣ ਵਾਲੇ ਸਮੇਂ ਲਈ। ਇਹ ਲੋਕ ਚਾਹੁੰਦੇ ਕੋਈ ਭਾਂਬੜ ਮੱਚੇ, ਉਹਨੂੰ ਸੇਕ ਕੇ ਸਾਨੂੰ ਕੁਛ ਦੁਬਾਰਾ ਲੱਭੇ। ਆਹ ਚੀਜ਼ ਹੈਗੀ ਆ।
ਜਿਹੜੇ ਸੰਨੀ ਵੱਲੋਂ ਜਿਹੜਾ ਕਿ ਕਤਲ ਕੀਤਾ ਜਾਂਦਾ ਸੂਰੀ ਦਾ, ਉਹਦੇ ਘਰ ਦੇ ਬਾਹਰ ਸਿਕਿਉਰਿਟੀ ਬੜੀ ਜ਼ਿਆਦਾ ਟਾਈਟ ਕੀਤੀ ਗਈ ਹੈ। ਕੀ ਲੱਗਦਾ ਤੁਹਾਨੂੰ ਕਿ ਦੁਬਾਰਾ ਮਾਹੌਲ ਖਰਾਬ ਹੋ ਸਕਦਾ ਹੈ?
ਭਾਜੀ ਸੰਦੀਪ ਸੰਨੀ ਨੇ ਉਹ ਕਤਲ ਕੀਤਾ ਹੀ ਨਹੀਂ। ਉਹ ਤਾਂ ਕਤਲ ਕੋਠੇ ਤੋਂ ਗੋਲੀਆਂ ਚੱਲੀਆਂ ਨੇ, ਉਹ ਤਾਂ ਪਾਗਲ ਬੰਦਾ, ਉਹਦੇ ਕੋਲ ਰਿਵਾਲਵਰ ਸੀ, ਵਿੱਚ ਫਸ ਗਿਆ। ਵੀਕ ਪੁਆਇੰਟ ਏਜੰਸੀਆਂ ਭਾਲਦੀਆਂ ਸੀ ਵੀ ਕੋਈ ਇਹੋ ਜਿਹਾ ਕਤਲ ਹੋਵੇ, ਉਹ ਕਤਲ ਕਰਨ ਵਾਲਾ ਬੰਦਾ ਉੱਥੋਂ ਭੱਜ ਚੁੱਕਾ। ਉਹ ਤਾਂ ਸਿਰਫ ਇੱਕ ਕਲੰਕ ਮੱਥੇ ਤੇ ਮੜਿਆ ਗਿਆ। ਜਿਵੇਂ ਇੰਦਰਾ ਗਾਂਧੀ ਦਾ ਕਤਲ ਕਰਨ ਵਾਲੇ ਹੋਰ ਨੇ, ਸਾਡੇ ਬੁੱਝੜ ਸਿੱਖ ਬਚ ਕੇ ਜ਼ਿੰਮੇਵਾਰੀ ਲੈ ਲਈ, ਜਕਾਰੇ ਛੱਡਦੇ ਵੀ ਅਸੀਂ ਮਾਰਿਆ, ਇੱਦਾਂ ਹੀ ਇਹ ਮੜਿਆ ਗਿਆ। ਜੋ ਏਜੰਸੀਆਂ ਚਾਹੁੰਦੀਆਂ ਸੀ ਨਾ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ, ਉਹ ਮਾਹੌਲ ਦਾ ਖਰਾਬ ਕਰਨ ਵਾਸਤੇ ਇਹਨਾਂ ਨੇ ਮੌਕਾ ਦੇ ਦਿੱਤਾ, ਕਿਉਂਕਿ ਉਸ ਮੁੰਡੇ ਦੀਆਂ ਅੰਮ੍ਰਿਤਪਾਲ ਦੇ ਨਾਲ ਵੀਡੀਓ ਵਾਇਰਲ ਹੋਈਆਂ ਹੋਈਆਂ ਨੇ, ਠੀਕ ਹੈ। ਅਮਰ ਦੋ ਦਿਨ ਪਹਿਲਾਂ ਉਹਨੇ ਛਕਿਆ ਸੀ ਸੂਰੀ ਦੇ ਕਤਲ ਤੋਂ ਪਹਿਲਾਂ, ਠੀਕ ਹੈ ਨਾ ਗੱਲ। ਜਾਣੀ ਕਿ ਸਾਰਾ ਕੁਛ ਇਹ ਅੰਮ੍ਰਿਤਪਾਲ ਦੇ ਪੈਰੋਂ ਹੋ ਰਿਹਾ, ਇਹਦਾ ਜ਼ਿੰਮੇਵਾਰ ਅੰਮ੍ਰਿਤਪਾਲ ਹੈ। ਜਦੋਂ
ਪਰ ਇਹਦੇ ਬਾਰੇ ਹੁਣ ਕਿਸ ਤਰ੍ਹਾਂ ਸੱਚ ਝੂਠ ਨੂੰ ਕਿਸ ਤਰ੍ਹਾਂ ਸਾਹਮਣੇ ਲੈ ਕੇ ਆਇਆ ਜਾਏਗਾ?
ਸੱਚ ਝੂਠ ਦਾ ਸਾਹਮਣੇ ਆਉਣਾ ਹੀ ਨਹੀਂਗਾ ਜੀ। ਬੀਜੇਪੀ ਦੀ ਜਿਹੜੀ ਸਿਆਸੀ ਜ਼ਮੀਨ ਹੈ ਚੌਵੀ ਵਿੱਚ ਹੱਥਾਂ 'ਚੋਂ ਪੈਰਾਂ 'ਚੋਂ ਜਾਂਦੀ ਉਹਨੂੰ ਦਿਸ ਰਹੀ ਹੈ ਵੀ ਚੌਵੀ ਸਾਡਾ ਜਲੂਸ ਨਿਕਲੂਗਾ, ਠੀਕ ਹੈ। ਉਹ ਕੋਈ ਨਾ ਕੋਈ ਸਟੰਟ ਪੰਜਾਬ ਤੋਂ ਤਿਆਰ ਕਰਨਾ ਚਾਹੁੰਦੇ, ਮਾਹੌਲ ਖਰਾਬ ਕਰਕੇ ਇੱਥੇ ਰਾਸ਼ਟਰਪਤੀ ਰਾਜ ਲੱਗੇ। ਜੇ ਲੱਗ ਗਿਆ ਤਾਂ ਲੋਕਾਂ ਨੂੰ ਕਹਿਣ ਦਾ ਇੱਕ ਉਹਨੂੰ ਸਮਾਂ ਮਿਲ ਜੂਗਾ ਵੀ ਤੁਹਾਡੇ ਪੰਜਾਬ ਦੇ ਵਿੱਚ ਕੰਟਰੋਲ ਹੋਇਆ ਨਹੀਂ, ਅੱਤਵਾਦ ਆ ਗਿਆ। ਇਹ ਅੱਤਵਾਦ ਦਾ ਮੈਸੇਜ ਭਾਈ ਸਾਰੀ ਇੰਡੀਆ ਵਿੱਚ ਜਾਂਦਾ, ਇਕੱਲਾ ਇੱਥੇ ਨਹੀਂ ਜਾਂਦਾ, ਠੀਕ ਹੈ।
ਅੱਜ ਤੋਂ ਕੁਝ ਮਹੀਨੇ ਪਹਿਲਾਂ ਜਾਈਏ, ਉਸ ਟਾਈਮ ਵੀ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਸੀ। ਹਰ ਲੋਕਾਂ ਵੱਲੋਂ ਕਿਹਾ ਗਿਆ ਸੀ ਕਿ ਰਾਸ਼ਟਰਪਤੀ ਰਾਜ ਲੱਗ ਜਾਣਾ ਚਾਹੀਦਾ, ਪਰ ਲੱਗਾ ਨਹੀਂ ਹੈ।
ਉਦੋਂ ਉਹਨਾਂ ਕੋਲੇ ਐਡੇ ਤਕੜੇ ਕਹਿ ਲਈਏ ਨਾ ਵੀਕ ਪੁਆਇੰਟ ਹੈ ਨਹੀਂ ਸੀਗੇ ਜਿਹੜੇ ਹੁਣ ਲੱਗ ਗਿਆ। ਹੁਣ ਤਾਂ ਸ਼ਰੇਆਮ, ਪਹਿਲਾਂ ਦੀਪ ਸਿੱਧੂ ਦੀ ਗੱਲ ਕਰ ਲਓ, ਠੀਕ ਹੈ ਨਾ ਗੱਲ, ਸਿੱਧੂ ਮੂਸੇਵਾਲੇ ਦੀ ਗੱਲ ਕਰ ਲਓ, ਸੂਰੀ ਦੀ ਗੱਲ ਕਰ ਲਓ, ਹੋਰ ਵੀ ਕਤਲ ਹੋਏ ਨੇ। ਇਹ ਵੀਕ ਪੁਆਇੰਟ ਉਹਨਾਂ ਨੂੰ ਮਿਲ ਗਿਆ। ਇਹ ਸਭ ਤੋਂ ਪਹਿਲਾਂ ਤਾਂ ਪੰਜਾਬ ਉਹਨੇ ਝਾੜੂ ਪਾਰਟੀ ਦੇ ਜਿਹੜਾ ਸੀ ਐਮ ਹੈ ਭਗਵੰਤ ਮਾਨ, ਉਹਨੂੰ ਟਾਰਗੇਟ ਕਰ ਲਿਆ, ਉਹਨੂੰ ਉਹਨੂੰ ਮੈਸੇਜ ਚੱਲ ਗਿਆ ਵੀ ਤੇਥੋਂ ਕੰਟਰੋਲ ਹੋਇਆ ਨਹੀਂ, ਠੀਕ ਹੈ।
ਜਿਹੜਾ ਅੰਮ੍ਰਿਤਪਾਲ ਦਾ ਬਾਰ-ਬਾਰ ਨਾਮ ਲੱਗਦਾ, ਇਹਨਾਂ ਨੂੰ ਇੱਕ ਜਿਹੜੇ ਮਾੜੇ ਹਾਲਾਤ ਜਿਹੜੇ ਪੰਜਾਬ ਦੇ ਕਰਵਾਉਣ ਵਾਲਾ ਅਸਲ ਦੇ ਵਿੱਚ ਕੌਣ ਹੈ?
ਅਸਲ ਦੇ ਵਿੱਚ ਬੀਜੇਪੀ ਦੇ ਥੱਲੇ ਚੱਲ ਰਿਹਾ ਸਿਮਰਨਜੀਤ ਮਾਨ। ਸਿਮਰਨਜੀਤ ਮਾਨ ਦੇ ਇਹ ਚੇਲੇ ਨੇ। ਪਹਿਲਾਂ ਦੀਪ ਸਿੱਧੂ ਸੀ ਤੇ ਫਿਰ ਉਹਨੇ ਸਿੱਧੂ ਮੂਸੇਵਾਲੇ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ, ਹੁਣ ਮੈਰੋ ਇਹਨੂੰ ਅੰਮ੍ਰਿਤਪਾਲ ਨੂੰ ਬਣਾਇਆ ਹੋਇਆ। ਅੰਮ੍ਰਿਤਪਾਲ ਜੋ ਜੋ ਸਿਮਰਨਜੀਤ ਮਾਨ ਕਹਿੰਦਾ ਉਹੀ ਚੱਲਦਾ। ਜਿਹੜੀ ਨੂੰ ਸਕ੍ਰਿਪਟ ਮਿਲਦੀ ਆ ਨਾ, ਉਹ ਲਿਖੀ ਲਿਖਾਈ ਪਿੱਛੋਂ ਮਿਲਦੀ ਆ ਸਾਡੇ ਸਕਾਲਰਾਂ ਦੇ ਕੋਲੋਂ। ਜੋ ਇਹ ਬੋਲਦਾ ਇਹਦੀ ਆਪਣੀ ਬਿਆਨਬਾਜ਼ੀ ਨਹੀਂ, ਲਿਖਣ ਵਾਲਾ ਕੋਈ ਹੋਰ ਹੈ, ਬੋਲਣ ਵਾਲਾ ਕੋਈ ਹੋਰ ਹੈ। ਜਾਣੀ ਕਿ ਤਾਂ ਮੈਂ ਕਹਿ ਰਿਹਾ ਕਿ ਏਜੰਸੀਆਂ ਦਾ ਬੰਦਾ ਹੈ ਅੰਮ੍ਰਿਤਪਾਲ, ਏਜੰਸੀਆਂ ਕਰਵਾ ਰਹੀਆਂ ਨੇ। ਪਹਿਲਾਂ ਵੀ ਚੁਰਾਸੀ ਵੇਲੇ ਏਜੰਸੀਆਂ ਨਹੀਂ ਕਰਵਾਇਆ ਸੀ, ਹੁਣ ਵੀ ਏਜੰਸੀਆਂ ਕਰਵਾ ਰਹੀਆਂ ਨੇ।
ਪਰ ਇਹਦਾ ਹੱਲ ਕੀ ਹੈ ਜੀ ਕਿ ਜਿਹੜੇ ਪੰਜਾਬ ਦੇ ਹਾਲਾਤ ਜਿਹੜੇ ਕਿ ਸੁਧਾਰੇ ਜਾ ਸਕਣ?
ਆਪੋ ਆਪਣਾ ਘਰ ਸੰਭਾਲੋ, ਤੁਸੀਂ ਆਪਣੇ ਘਰ ਦੀ ਰਿਸਪੌਂਸਿਬਿਲਟੀ ਲਓ, ਆਪਣੇ ਬੱਚਿਆਂ ਨੂੰ ਸੰਭਾਲੋ। ਲੋੜ ਹੀ ਨਹੀਂ ਕਿਸੇ ਨੂੰ, ਕਿਸੇ ਦੇ ਘਰ ਦੀ ਰਾਖੀ ਕਿਉਂ ਕਰਦੇ ਹੋ ਤੁਸੀਂ? ਮੈਂ ਸਿੱਖ ਹੈਗਾ, ਮੈਂ ਆਪਣੇ ਬੱਚੇ ਸੰਭਾਲਾਂ, ਮੈਂ ਆਪਣੇ ਬੱਚਿਆਂ ਨੂੰ ਕਿਉਂ ਹੱਲਾਸ਼ੇਰੀ ਦੇ ਰਿਹਾ ਲੜਨ ਵਾਸਤੇ? ਤੁਹਾਡੇ ਬੱਚੇ ਹੈਗੇ, ਤੁਸੀਂ ਆਪਣੇ ਪਰਿਵਾਰ ਨੂੰ ਸੰਭਾਲੋ, ਸਾਰਾ ਕੁਝ ਕੰਟਰੋਲ ਹੋ ਜਾਊਗਾ। ਇੰਨੇ ਇਕੱਠ ਨੂੰ ਕੰਟਰੋਲ ਕਰਨ ਦੀ ਕੀ ਲੋੜ ਪਈ ਹੈ? ਤੁਹਾਡੇ ਘਰ ਦੇ ਪੰਜ ਮੈਂਬਰ ਨੇ, ਪੰਜਾਂ ਮੈਂਬਰਾਂ ਨੂੰ ਤੁਸੀਂ ਸੰਭਾਲ ਕੇ ਰੱਖੋ, ਆਪ ਹੀ ਕੰਟਰੋਲ ਹੈ। ਤੁਹਾਡਾ ਇਕੱਠ ਕਿਹਦੇ ਨਾਲ ਹੁੰਦਾ? ਸਾਡੇ ਬੱਚੇ ਹੀ ਕਰਦੇ ਨੇ। ਇਹ ਘਰ ਦੇ ਵਿੱਚ ਇੱਕ ਬੱਚਾ ਚੱਲ ਗਿਆ, ਇਕੱਠ ਹੋ ਜਾਂਦਾ। ਆਪਣੇ ਬੱਚਿਆਂ ਨੂੰ ਤੁਸੀਂ ਕੰਟਰੋਲ ਕਰ ਲਓ, ਸਾਰੇ ਕੁਝ ਠੀਕ ਹੈ। ਜਾਣੀ ਕਿ ਆਪਣੇ ਘਰ ਨੂੰ ਸੰਭਾਲਣ ਦੀ ਲੋੜ ਹੈ, ਦੂਜੇ ਦੇ ਘਰ ਨੂੰ ਸੰਭਾਲਣ ਦੀ ਲੋੜ ਨਹੀਂ। ਤੁਸੀਂ ਦੂਜੀ ਗੱਲ ਛੱਡੋ ਕਰੋ, ਅੰਮ੍ਰਿਤਪਾਲ ਨੇ ਈਸਾਈਆਂ ਨੂੰ ਟਾਰਗੇਟ ਕੀਤਾ ਕੀਤਾ ਸੀ ਨਾ, ਤੇ ਈਸਾਈਆਂ ਨੂੰ ਪਤਾ ਲੱਗ ਗਿਆ ਵੀ ਅਸੀਂ ਦਲਦਲ ਦੇ ਵਿੱਚ ਫਸਣਾ ਨਹੀਂ, ਉਹ ਪਾਸੇ ਹੋ ਗਏ। ਉਦੋਂ ਬਾਅਦ ਪੱਤਾ ਖੇਡਿਆ ਸਰਸੇ ਵਾਲੇ ਸਾਧ ਦਾ, ਠੀਕ ਹੈ, ਉਹ ਸਮਝ ਕੇ ਪਾਸੇ ਹੋ ਗਿਆ। ਹੁਣ ਜਿਹੜਾ ਤੀਜਾ ਪੱਤਾ ਖੇਡਿਆ ਸੂਰੀ ਤੇ ਖੇਡ ਦਿੱਤਾ, ਕਤਲ ਹੋ ਗਿਆ ਨਾ। ਇੱਥੇ ਕਾਮਯਾਬ ਕਿੱਤੇ ਹੁੰਦੇ ਨਜ਼ਰ ਆ ਰਹੇ ਨੇ ਉਹ। ਪੰਜਾਬ ਦਾ ਮਾਹੌਲ ਖਰਾਬ ਹੋ ਗਿਆ। ਹੁਣ ਜਦੋਂ ਹਿੰਦੂ ਭਾਈਚਾਰੇ ਵਿੱਚੋਂ ਬਿਆਨਬਾਜ਼ੀ ਹੋਊਗੀ, ਅਸੀਂ ਸਿੱਖਾਂ ਨੂੰ ਮਾਰਾਂਗੇ, ਇੱਧਰੋਂ ਸਾਡਿਆਂ ਵਿੱਚੋਂ ਹੋਊਗੀ, ਤੇ ਇਹੀ ਮਾਹੌਲ ਖਰਾਬ ਹੁੰਦਾ ਹੁੰਦਾ ਹੋ ਗਿਆ ਬਸ ਇਹ।
ਜਦ ਸੂਰੀ ਜਦ ਸੂਰੀ ਦਾ ਕਤਲ ਹੋ ਜਾਂਦਾ ਹੈ, ਉਸ ਤੋਂ ਬਾਅਦ Shive sena ਦੇ ਕਈ ਆਗੂਆਂ ਵੱਲੋਂ ਵੀ ਇੱਕ ਬੜਾ ਗੰਦਾ ਬਿਆਨ ਆਉਂਦਾ ਹੈ ਕਿ ਹਰ ਸਿੱਖ ਨੂੰ ਘਰੋਂ ਕੱਢ ਕੱਢ ਕੇ ਬਾਹਰ ਮਾਰਾਂਗੇ। ਕੀ ਇਹ ਬਿਆਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜੇ ਕੋਈ ਇੱਕ ਕੌਮ ਦਾ ਬੰਦਾ ਬਿਆਨਬਾਜ਼ੀ ਕਰਦਾ, ਸਾਰੀ ਕੌਮ ਨੂੰ ਟਾਰਗੇਟ ਕਰਨਾ ਨਹੀਂ ਚਾਹੀਦਾ। ਜੇ ਹਿੰਦੂਆਂ ਵਿੱਚੋਂ ਇੱਕ ਬੰਦਾ ਕੌਮ ਨੂੰ ਮਾੜਾ ਕਹਿੰਦਾ, ਉਹਨੂੰ ਉਹਨੂੰ ਬਕਵਾਸਵਾਦੀ ਬਾਜੀ ਬੰਦ ਕਰਨੀ ਚਾਹੀਦੀ ਹੈ। ਸਾਰੀ ਕੌਮ ਨਹੀਂ ਮਾੜੀ ਹੁੰਦੀ, ਭਾਵੇਂ ਹਿੰਦੂ ਹੋਵੇ ਭਾਵੇਂ ਸਿੱਖ ਹੋਣ, ਠੀਕ ਹੈ। ਇੱਕ ਬੰਦੇ ਪਿੱਛੇ ਲੱਗ ਕੇ ਚੜਾਈ ਲੜਾਈ ਝਗੜਾ ਕਰਨ ਦੀ ਲੋੜ ਨਹੀਂ। ਮੈਂ ਕਹਿੰਦਾ ਜੇ ਸਾਡੀ ਸਿੱਖ ਕੌਮ ਦੇ ਵਿੱਚ ਵੀ ਘੜਾਮ ਚੌਧਰੀ ਇਹੋ ਜਿਹਾ ਕੋਈ ਬਿਆਨ ਦਿੰਦਾ, ਉਹਦੇ ਛਿੱਤਰ ਫਿਰਨਾ ਚਾਹੀਦਾ ਚੰਗੀ ਤਰ੍ਹਾਂ। ਜੇ ਹਿੰਦੂ ਕਮਿਊਨਿਟੀ ਵਿੱਚ ਕੋਈ ਇਹੋ ਜਿਹੀ ਬਿਆਨਬਾਜ਼ੀ ਕਰਦਾ, ਉਹਦੇ ਵੀ ਛਿੱਤਰ ਫਿਰਨਾ ਚਾਹੀਦਾ। ਕੌਮ ਦਾ ਤਾਂ ਭਾਜੀ ਰੋਲ ਹੀ ਕੋਈ ਨਹੀਂ, ਠੀਕ ਹੈ। ਕੌਮ ਦਾ ਤਾਂ ਪੂਰਾ ਰੋਲ ਹੁੰਦਾ ਹੀ ਨਹੀਂ ਨਾ, ਬੰਦੇ ਮਾੜੇ ਹੁੰਦੇ ਆ ਕੌਮ ਦੇ ਵਿੱਚ, ਸਾਰੀ ਕੌਮ ਥੋੜ੍ਹੀ ਮਾੜੀ ਹੁੰਦੀ ਹੈ।
ਪਰ ਇਹ ਜਿਹੜੇ ਹਾਲਾਤ ਜਿਹੜੇ ਪੰਜਾਬ ਦੇ ਖਾਸ ਕਰ ਬਣ ਰਹੇ ਨੇ, ਕੀ ਇਹ ਮਾਨ ਸਰਕਾਰ ਨੂੰ ਇਹਦੇ ਬਾਰੇ ਕੋਈ ਸੋਚਣਾ ਨਹੀਂ ਚਾਹੀਦਾ?
ਮਾਨ ਸਰਕਾਰ ਸੋਚ ਨਹੀਂ ਸਕਦੀ, ਇਹ ਬੀਜੇਪੀ ਦੀ ਬੀ ਟੀਮ ਹੈਗੀ ਆ। ਜਿੱਦਾਂ ਮੋਦੀ ਨੇ ਕਹਿਣਾ ਉਦਾਂ ਹੀ ਭਗਵੰਤ ਮਾਨ ਤੇ ਕੇਜਰੀਵਾਲ ਨੇ ਕਰਨਾ, ਇਹ ਸ਼ਰੇਆਮ ਪਤਾ ਹੈ। ਕੰਟਰੋਲ ਕਰਨ ਨੂੰ ਕੀ ਸੀਐਮ ਦੇ ਕੋਲੇ ਪਾਵਰ ਹੁੰਦੀ ਹੈ, ਚਿੜੀ ਨਹੀਂ ਫੜਕ ਸਕਦੀ। ਜਦੋਂ ਪਹਿਲਾਂ ਕਤਲ ਹੋਏ ਨੇ, ਜੇ ਉਦੋਂ ਕੰਟਰੋਲ ਕੀਤਾ ਹੁੰਦਾ। ਯਾਰ ਤੁਸੀਂ ਪੰਜਾਬ ਸਰਕਾਰ ਦੀ ਗੱਲ ਕਰਦੇ ਹੋ, ਇੱਕ ਗੈਂਗਸਟਰ ਫੜਿਆ ਗਿਆ, ਏਐਸਆਈ ਉਹ ਹੈਗਾ, ਉਹ ਆਪ ਇੱਕ ਕੁੜੀ ਨੂੰ ਮਿਲਾਉਣ ਵਾਸਤੇ ਪ੍ਰਾਈਵੇਟ ਗੱਡੀ ਵਿੱਚ ਲੈ ਕੇ ਜਾਂਦਾ, ਹੋਸਟ ਹੋਟਲ ਵਿੱਚ ਲੈ ਕੇ ਜਾਂਦਾ ਤੇ ਹੱਥ ਕੜੇ ਉਹਦੇ ਲੱਗੇ ਨਹੀਂ, ਉਹ ਬੰਦਾ ਭਜਾਤਾ ਉੱਥੋਂ, ਭਾਵੇਂ ਬਾਅਦ 'ਚ ਫੜੇ ਗਏ। ਤੇ ਕਿੰਨਾ ਕੰਟਰੋਲ ਹੈ ਇਹ? ਜਿਹੜੇ ਗੈਂਗਸਟਰ ਤੁਸੀਂ ਗੱਲ ਕਰਦੇ ਹੋ ਕਿ ਗੈਂਗਸਟਰਾਂ ਦੀ ਖਤਮ ਕਰਨਾ, ਤੁਸੀਂ ਉਹਨਾਂ ਨੂੰ ਆਪ ਫੜ ਰਹੇ ਹੋ, ਆਪ ਛੱਡ ਰਹੇ ਹੋ, ਕਿੱਧਰਲਾ ਕਾਨੂੰਨ ਹੈ ਇਹ?
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਦਰਸ਼ਕ ਤੁਹਾਨੂੰ ਦੇਖ ਰਹੇ ਨੇ?
ਕਹਿਣਾ ਭਾਜੀ ਇਹ ਚਾਹਣਾ, ਸਾਰੇ ਬੰਦੇ ਅਕਲਮੰਦ ਨੇ, ਸਿਰ ਦੇਣ ਦੀ ਲੋੜ ਨਹੀਂ, ਸਿਰ ਵਰਤੋ, ਦਿਮਾਗ ਦੀ ਵਰਤੋਂ ਕਰੋ, ਜਿੱਥੋਂ ਬਚਣਾ ਉੱਥੇ ਬਚੋ। ਸਾਡੇ ਗੁਰੂ ਸਾਹਿਬ ਦੀ ਮੈਂ ਗੱਲ ਕਰਦਾ, ਚੌਦਾਂ ਜੰਗ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਕੀਤੇ, ਜਿੱਥੇ ਉਹਨਾਂ ਨੂੰ ਪ੍ਰੋਗਰਾਮ ਕੈਂਸਲ ਕਰਨਾ ਪਿਆ ਵੀ ਮਾਹੌਲ ਖਰਾਬ ਨਾ ਹੋਵੇ, ਉੱਥੇ ਉਹਨਾਂ ਨੇ ਆਪਣਾ ਪ੍ਰੋਗਰਾਮ ਕੈਂਸਲ ਕੀਤਾ। ਅੰਮ੍ਰਿਤਪਾਲ ਵਰਗੇ ਮੋਗੇ ਬੈਠੇ ਨੇ, ਜਲੰਧਰ ਆਉਣਾ, ਠੀਕ ਹੈ ਨਾ, ਪੁਲਿਸ ਉੱਥੇ ਬੰਦੀ ਬਣਾ ਕੇ ਬੈਠੀ ਹੈ ਤੇ ਪ੍ਰੋਗਰਾਮ ਕੈਂਸਲ ਕਰਨ ਦਾ ਸਟੇਟਮੈਂਟ ਦਿੰਦਾ ਵੀ ਮੈਂ ਨਹੀਂ ਜਾਣਾ। ਜੇ ਕੌਮ ਲਈ ਤੁਸੀਂ ਭਲਾ ਚਾਹੁੰਦੇ ਹੋ, ਜੇ ਮੇਰੇ ਆਉਣ ਤੇ ਮਾਹੌਲ ਖਰਾਬ ਹੁੰਦਾ, ਮੈਂ ਇਕੱਲੇ ਨੇ ਆਉਣਾ, ਲੱਖਾਂ ਬੰਦਾ ਡਿਸਟਰਬ ਹੁੰਦਾ, ਉੱਥੇ ਲੜਾਈ ਹੋ ਸਕਦੀ ਹੈ, ਝਗੜਾ, ਫਿਰ ਮੈਨੂੰ ਯਾਰ ਕੈਂਸਲ ਨਹੀਂ ਕਰਨਾ ਚਾਹੀਦਾ? ਇਹ ਕਿੱਧਰਲੀ ਸਿਆਣਪ ਹੈ? ਗੁਰੂ ਸਾਹਿਬ ਦੀ ਸਿੱਖਿਆ ਤੋਂ ਤੁਸੀਂ ਲੈ ਕੇ ਚੱਲੋ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜਾ ਸਿਧਾਂਤ ਹੈ ਭਾਜੀ, ਉਹ ਪਿਆਰ ਦੇ ਨਾਲ ਹੈ। ਕਲਗੀਧਰ ਪਾਤਸ਼ਾਹ ਕਹਿੰਦੇ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਥੇ ਪਿਆਰ ਦੀ ਲੋੜ ਹੈ। ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਪ੍ਰਚਾਰ ਪ੍ਰਸਾਰ ਹੈ ਉਹ ਪਿਆਰ ਦੇ ਨਾਲ ਹੈ, ਸਤਿਕਾਰ ਦੇ ਨਾਲ ਹੈ। ਜਿਹਦੇ ਕੋਲੇ ਵੀ ਗਏ ਗੁਰੂ ਪਾਤਸ਼ਾਹ, ਕਿਤੇ ਡਾਂਗ ਥੋੜ੍ਹੀ ਚਲਾਈ ਹੈ। ਗੁਰੂ ਪਾਤਸ਼ਾਹ ਕਹਿੰਦੇ ਮੇਰਾ ਆਹ ਸਵਾਲ ਹੈ, ਜਵਾਬ ਦਿਓ। ਸਿੱਧਾਂ ਕੋਲੇ ਗਏ, ਸਿੱਧ ਕਹਿੰਦੇ ਰੋਸ ਨਾ ਕੀਜੈ, ਉੱਤਰ ਦੀਜੈ। ਮੱਕੇ ਗਏ ਨੇ, ਹਿੰਦੂਆਂ ਦੇ ਮੰਦਰਾਂ ਵਿੱਚ ਗਏ ਨੇ, ਠੀਕ ਹੈ, ਈਸਾਈਆਂ ਦੇ ਚਰਚਾ ਬਹੁਤ ਕਿਤੇ ਗਏ ਗੁਰੂ ਪਾਤਸ਼ਾਹ ਗਏ ਨੇ, ਯਾਨੀ ਕਿ ਉੱਥੇ ਜ਼ਬਾਨ ਨਾਲ ਗੱਲ ਕੀਤੀ ਹੈ, ਸਵਾਲ ਕੀਤਾ, ਜਵਾਬ ਮਿਲਿਆ। ਤੇ ਅਸੀਂ ਕਹਿੰਦੇ ਹਾਂ ਮੇਰੇ ਕੋਲ ਸੰਤਾਲੀ ਹੈ, ਗੱਲ ਸੁਣੇਗਾ ਕਿ ਨਹੀਂ? ਮੇਰੇ ਕੋਲ ਕਿਰਪਾਨ ਹੈ, ਗੱਲ ਸੁਣੇਗਾ ਕਿ ਨਹੀਂ? ਇਹ ਕੋਈ ਇਹ ਕੋਈ ਅਕਲਮੰਦੀ ਥੋੜ੍ਹੀ ਹੈ, ਇਹ ਤਾਂ ਗੁੰਡਾਗਰਦੀ ਹੈ ਭਾਜੀ।
ਇਹ ਸੀ ਸਾਡੇ ਨਾਲ ਗਿਆਨੀ ਬੂਟਾ ਸਿੰਘ ਜੀ, ਜਿਨ੍ਹਾਂ ਨੇ ਕਿ ਪੰਜਾਬ ਦੇ ਹਾਲਾਤਾਂ ਦੇ ਬਾਰੇ ਸਾਨੂੰ ਜਿਹੜੀ ਕਿ ਜਾਣਕਾਰੀ ਦਿੱਤੀ ਹੈ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, Amritsar.